ਜਿੱਥੇ ਮਰਜ਼ੀ ਚੱਲ ਜਾਓ, ਬਸ ਇਹਨਾਂ ਦਾ ਮੇਕਅਪ ਦਾ ਸਮਾਨ ਸ਼ੁਰੂ ਹੋ ਜਾਂਦਾ ਹੈਂ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਆਪਾਂ ਜਾ ਰਹੇ ਹਾਂ ਉੱਥੇ ਘਰੇ ਪਲਾਟ 'ਚ। ਸਵੇਰੇ ਤੁਹਾਨੂੰ ਪਤਾ ਹੀ ਆ ਕਿ ਕੱਲ੍ਹ ਦਾ ਤੁਹਾਨੂੰ ਦੱਸਿਆ ਕਿ ਉੱਥੇ ਥੋੜ੍ਹਾ ਜਿਹਾ ਨੁਕਸਾਨ ਜਿਹਾ ਹੋ ਗਿਆ, ਤੇ ਹੁਣ ਇੱਧਰਲੇ ਜਿਹੜਾ ਕਮਰਾ ਵਾ ਉਹਦੀਆਂ ਟੀਨਾਂ ਅੱਜ ਉਤਾਰ ਦੇਣੀਆਂ, ਲਾ ਦੇਣੀਆਂ, ਮਤਲਬ ਟੀਨਾਂ ਲਾ ਦੇਣੀਆਂ ਉਹਦੀਆਂ। ਅਤੇ ਬਾਕੀ ਉਹ ਇੱਕ ਇੱਕ ਚੁਗਾਠ ਇੱਕ ਦੋ ਚੁਗਾਠਾਂ ਬਣੀਆਂ ਵਾ ਅਤੇ ਉਹਨੂੰ ਇੱਕ ਦੋ ਚੁਗਾਠਾਂ ਬਣੀਆਂ, ਉਹਨੂੰ ਪ੍ਰਾਈਮਰ ਵਗੈਰਾ ਮਾਰਨ ਵਾਲਾ, ਅਤੇ ਬਾਕੀ ਉਹਨੂੰ ਬਹਿਰੇ ਬੁਰੇ 'ਚ ਲੱਗਣ ਵਾਲੇ, ਉਹ ਆਪਾਂ ਪਹਿਲਾਂ ਜਾਂਦੇ ਹੋਏ ਲੈ ਜਾਂਗੇ ਅੱਜ। ਅਤੇ ਬਾਕੀ ਚਾਹ ਵੀ ਲੈ ਕੇ ਜਾਣੀ ਆ ਨਾਲੇ ਮੋਰਨਿੰਗ ਟਾਈਮ ਮਿਸਤਰੀਆਂ ਵਾਸਤੇ। ਮੋਰਨਿੰਗ ਕਾਹਦੀ, ਗਿਆਰਾਂ ਦੇ ਵੱਜ ਗਏ ਨੇ, ਬਾਰਾਂ ਗਿਆਰਾਂ ਵੱਜ ਚੁੱਕੇ। ਅਤੇ ਫਿਰ ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ, ਵੀ ਛੋਟੇ ਮੋਟੇ ਕੰਮ ਆ। ਅਤੇ ਅੱਜ ਇੱਕ ਅੱਧਾ ਮਿਸਤਰੀ ਹੋਰ ਲਾਇਆ, ਮੈਂ ਕਿਹਾ ਚਲੋ ਜਿੰਨੀ ਛੇਤੀ ਹੋ ਸਕੇ ਕੰਮ ਕੰਪਲੀਟ ਹੋ ਜੇ। ਅਤੇ ਬਾਕੀ ਦੀਪ ਵੀ ਫੋਨ ਕਰਨ ਡਿਆ ਉੱਥੇ, ਉਹ ਵੀ ਆਣ ਕੇ ਬੈਠੇ ਆ, ਕਾਫੀ ਟਾਈਮ ਹੋ ਗਿਆ ਉਹਨਾਂ ਨੂੰ, ਮਤਲਬ ਘੰਟਾ ਇੱਕ ਹੋ ਗਿਆ ਉਹ ਸਾਨੂੰ ਉਡੀਕਣ ਡਿਆ, ਕਹਿੰਦਾ ਭਾਅ ਜੀ ਜਾਣਾ ਕਿਤੇ। ਉਹ ਅੱਜ ਸੱਚ ਉਹਨੇ ਜਾਣਾ ਸੀ ਕੱਲ੍ਹ, ਸੱਚ ਮੈਨੂੰ ਉਹਨੇ ਕਿਹਾ ਸੀ ਉਹ ਡੋਰ ਲੈਣ ਜਾਣਾ ਸੀ ਆ ਜਿਹੜੀ, ਨਾਲ ਥੋੜ੍ਹੇ ਬਹੁਤ ਪਤੰਗਾਂ ਪਤੰਗਾਂ ਗੁੱਡੇ ਲੈ ਕੇ ਆਉਣੇ। ਮੈਂ ਕਿਹਾ ਚਲੋ ਲੈ ਆਉਂਦੇ ਹਾਂ, ਅਤੇ ਨਾਲੇ ਡੋਰ ਜਿੱਥੇ ਲੱਗਦੀ ਇੱਥੇ ਸਾਡੇ ਅਮਰ ਬੇਕਰੀ ਲਾਗੇ ਲੱਗਦੀ ਹੈ, ਅਤੇ ਉਹ ਉੱਥੋਂ ਲੈ ਆਵਾਂਗੇ ਪਿੰਨਾਂ ਜਾਂ ਚਰਖੜੀ ਜਿਵੇਂ ਵੀ ਹੋਏਗਾ ਹੈ ਨਾ। ਉਹ ਫਿਰ ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ, ਫਿਰ ਦੇਖਦੇ ਹਾਂ ਉੱਥੇ ਕੀ ਪ੍ਰੋਗਰਾਮ, ਕੀ ਪ੍ਰੋਸੀਜਰ ਉੱਥੇ ਜਾ ਕੇ। ਮੈਂ ਮੰਮੀ ਸਾਡੇ ਨੇ ਕੋਟੀ ਬੜੀ ਸੋਹਣੀ ਪਾਈ ਹੈ,
ਮੰਮੀ ਮੋਡਰਨ ਹੋ ਗਈ। ਮੋਡਰਨ ਹੋ ਗਈ ਮੰਮੀ, ਮੋਡਰਨ। ਮੰਮੀ ਆਂਦੀ ਮੋਲਡਿੰਗ।
ਸੋਹਣੀ ਮੰਮੀ ਪਾਈ ਕੋਟੀ। ਹਰਗੁਣ ਅੱਜ ਦੋ ਟੋਪੀਆਂ ਪਾਈਆਂ, ਦੋ।
ਹਰਗੁਣ ਆਪਣੇ ਮਾਸੜ ਦੇ।
ਨਵੀਂ ਫੈਮਿਲੀ ਆਣ ਕੇ ਬਹਿ ਗਈ, ਸੇਕਣ ਡੇ ਅੱਗ, ਅਸੀਂ ਬਹਿਰੇ ਲਾ ਦੀ। ਹਾਂਜੀ, ਇਹੋ ਹੁੰਦੇ ਆ ਕਿ ਹੋਰ ਹੁੰਦੇ ਕੋਈ?
ਹਾਂ, ਤੁਸੀਂ ਕਰੋ ਇੱਦਾਂ।
ਨਹੀਂ, ਪੇਜ ਨਹੀਂ ਨਾ ਲਾਉਣਾ, ਪੇਜ ਇਦਾਂ ਨਟ ਬੋਲਟ ਕੱਸ ਦਿੰਦੇ। ਹਮ, ਚਾਹ ਲੈਂਦੀ ਆ, ਦੀਪੂ ਨੀ ਵੀ ਆ ਗਏ ਇੱਧਰ, ਚਾਹ ਲੈ ਕੇ ਆਏ, ਵੇਖ ਲਾ ਵਧੀਆ।
ਚਾਹ ਮੈਂ ਕਿਹਾ ਵੇਲਾ ਤੂੰ ਕਿੱਥੇ ਦੀ ਚਾਹ
ਡੈਡੀ ਹੁਣੀ ਮਨੇਰੇ ਆ ਜਾਂਦੇ। ਇਹਦੇ ਚਗਾਠਾਂ ਚਗਾਠਾਂ ਮੈਂ ਕਰਤੀਆਂ ਇੱਧਰ ਪੇਂਟ, ਬਹਿਰੇ ਵੀ ਲਾ ਤੇ ਦੋ ਚਾਰ।
ਸੱਤ ਵਜੇ
ਅਸੀਂ ਇੰਨਾ ਕੰਮ ਕੀਤਾ ਅੱਜ ਬਸ।
ਪੇਂਟ ਕੀ ਗਲੋਂ ਲਾਇਆ ਵਾ ਕਿ ਪੇਂਟ ਕਾਹਦਾ ਕੀਤਾ ਆਪਣੇ ਘਰ?
ਹੂੰ ਇਹ
ਤਾਰਬੀਨ ਦੀ ਸ਼ੀਸ਼ੀ ਤੇਲ ਦੀ ਇੰਨੀ ਕੁ ਲੈਣ ਦੀ ਹੈ ਬਸ।
ਬਹੁਤ ਸੋਹਣਾ ਕੀਤਾ।
ਵੇਖ ਲਾ,
ਤੇ ਹੱਥ ਕਾਹਨਾ ਪੂੰਝਣੇ?
ਮੈਂ ਮੰਨਦਾ ਮੇਰੇ ਘਰ ਦੀ ਸਹੀ ਕਹਿਣੇ, ਬਸ ਸਹੀ ਹੈ ਬਸ।
ਵਧੀਆ ਕੀਤਾ, ਸੋਹਣਾ।
ਉਹਨੇ ਤਾਂ ਕਹਿਣਾ ਸੋਹਣਾ ਕੀਤਾ, ਤੁਹਾਡੀ ਬਾ ਮਾਇਆ ਤੁਹਾਡੀ ਲੱਗਣ ਡਈ।
ਹਾਂਜੀ, ਨਹੀਂ ਨਹੀਂ, ਹੱਥ ਨਹੀਂ ਸੇਕਣੇ, ਉਹ ਕਰਨਾ ਅਜੇ। ਹਾਂਜੀ ਹਾਂਜੀ, ਉਹ ਅਜੇ ਕਰਨਾ, ਵਿੱਚ ਬ੍ਰੇਕ ਆ ਗਈ ਨਾ ਚਾਹ ਦੀ। ਹਰਗੁਣ ਕਿੱਥੇ?
ਚਾਹ।
ਹਰਗੁਣ ਸੁੱਤੀ ਇੱਥੇ ਬਿਠਾ ਲੈਣਾ।
ਇਹਦਾ ਕੀ ਬਣਿਆ?
ਇਹਦਾ ਇਹਦਾ ਬਣ ਗਿਆ, ਬੜਾ ਵਧੀਆ ਕੀਤਾ ਇਹ ਕੰਮ। ਕੀਤਾ ਕਿ ਨਹੀਂ ਵਧੀਆ?
ਨਹੀਂ ਨਹੀਂ, ਆਹ ਜਿਹੜੀ ਨਹੀਂ ਨਹੀਂ ਜਿਹੜੀ ਤੁਸੀਂ ਕਹਿਣ ਦੇ ਇਧਰੋਂ ਐਨ ਢੇੜ ਕੇ ਤੇ ਕਰਨੀ ਹੈ, ਸੂਤਰ ਕਰਨੀ ਕੰਧ ਦੇ।
ਜਿੱਦਾਂ ਸੋਚਿਆ ਵੇਖਿਆ ਲੀਕ ਤਾਂ ਰੈਡੀ ਨਾ ਬਸ। ਆਹ ਨਿਸ਼ਾਨ ਲੱਗ ਜਾਂਦੇ ਅੱਧੇ ਅੜ ਕੇ ਇਦਾਂ ਕਰਕੇ ਕੱਟ ਕਰਕੇ ਪੂਰਾ ਚਾੜ ਦੇਣਾ ਤਾਂ ਨੂੰ।
ਅੱਛਾ ਅੱਛਾ, ਆਹ ਨਿਸ਼ਾਨੀ ਜਿਹੜੀ ਲਾਈ ਹੈ
ਹੂੰ, ਓਪਨ ਹੀ ਕਰ ਦੇਣਾ ਸਾਰਾ, ਦਰਾ ਪਾੜ ਦੇਣਾ ਇਹਦਾ ਇਸ ਲੈ ਵਾਸਤੇ। ਉਹ ਮੈਂ ਕਿਹਾ ਬਕਸਾ ਬਾਹਰ ਨਾ ਆ ਜੇ।
ਹਨਾ। ਆਹੋ ਆਹੋ ਆਹੋ, ਇਹ ਵੀ ਗੱਲ ਸਹੀ ਹੈ। ਤੁਹਾਨੂੰ ਕਿੱਥੇ ਰੱਖਿਆ ਵਾ?
ਹਾਂਜੀ,
ਉਹ ਰੋੜੇ ਰੋੜੇ ਲਾਏ ਫਿਰ ਆਏ ਤੇ ਇੱਕੋ ਜਿਹੇ ਲਾਏ।
ਨਹੀਂ ਨਹੀਂ, ਇੱਟਾਂ ਲਾਈਆਂ।
ਇੱਟਾਂ ਲਾਈਆਂ ਕਿ ਰੋੜੇ ਲਾਤੇ?
ਮੈਂ ਕਹਿੰਦੇ ਰੋੜੇ ਲਾਏ। ਹਾਂਜੀ, ਨੌ ਦੀ ਆ।
ਨੌ ਇੰਚੀ ਕੰਧ ਆ। ਹਾਂ,
ਚੱਲ ਚੁਗਾਠਾਂ ਵੀ ਕਰਤੀਆਂ, ਪੇਂਟ ਪੇਂਟ ਵੀ ਹੋ ਗਿਆ ਖਤਮ। ਇਹਦੇ ਕਹਿੰਦੇ ਹੂਟੇ ਦਵਾਉਣ ਡਏ ਹਰਗੁਣ। ਹਰਗੁਣ, ਹੁਣ ਆਪਾਂ ਚੱਲ ਪਏ ਆ ਮੈਂ ਤੇ ਦੀਪ ਡੋਰ ਲੈਣ ਵਾਸਤੇ। ਵੇਖਦੇ ਹਾਂ ਕਿੱਥੇ ਲੱਗਦੀ ਆ।
ਇੱਕ ਇੱਕ ਗਿੱਛ ਲੈ ਆਉਂਦੇ।
ਹੈਂ? ਪਿੰਨੇ ਲਿਆਉਂਦੇ ਇੱਕ ਇੱਕ ਦੋ ਦੋ। ਤੇ ਇੱਥੇ ਸਾਡੇ ਲੱਗਦੀ ਅ- ਅਮਰ ਬੇਕਰੀ ਲਾਗੇ ਲੱਗਦੀ ਆ, ਕਿਉਂਕਿ ਦੂਜੀ ਤਾਂ ਹੁਣ ਬੈਨ ਹੋ ਗਈ ਹੈ ਨਾ, ਉਹ ਲਿਆ ਵੀ ਨਾ ਕੋਈ ਫਾਇਦਾ ਨਹੀਂ ਕੋਈ।
ਕਲਜੀ ਵਾਲੀ ਲੈ ਆਉਂਦੇ ਯਾਰ। ਬਿਲਕੁਲ।
ਆਹ ਪੈ ਪੈਣ ਡੇ ਦੂਜੇ
ਇਹ ਕਦੇ ਤੇ ਗੈਸ ਵਾਸਤੇ ਮੈਨੂੰ ਲੱਗਦਾ, ਗੈਸ ਦੇ।
ਸ਼ਾਇਦ ਗੈਸ ਦੇ। ਹੂੰ, ਇੱਧਰ ਵੀ ਪੈਣ ਡੇ, ਇੱਧਰ ਵੀ ਪੈਣ ਡੇ, ਦੋਵਾਂ ਸਾਈਡਾਂ ਤੇ ਪੈਣ ਡੇ। ਸੜਕ ਬੜੀ ਚੌੜੀ ਹੋ ਗਈ।
ਬਹੁਤ ਵਧੀਆ ਹੋਵੇ।
ਹੂੰ, ਆਹ ਏਜੰਸੀ ਖੁੱਲ ਗਈ ਨਵੀਂ।
ਟਾਟਾ ਦੀ ਇੱਥੇ ਬਸ ਹੁਣ ਛੋਟੇ ਹਾਥੀ ਵਿਕਿਆ ਕਰਨੇ।
ਆਪਾਂ ਆ ਗਏ ਅਮਰ ਬੇਕਰੀ ਲਾਗੇ।
ਉਹ ਲਾਉਣ ਦੇ ਉਹ ਹਨਾ,
ਇੱਥੇ
ਕਿਤੇ ਮੇਰਾ ਰਾਜਾ ਕਿਤੇ
ਉਹ ਲਾਉਣ ਦੇ ਅੱਗੇ।
ਇੱਥੇ ਡੋਰ ਲੱਗਦੀ,
ਕਿੱਥੇ ਮੇਰਾ ਸੋਹਣਾ।
ਨਹੀਂ ਨਹੀਂ, ਆਹ ਖੋ
ਇੱਕ ਮਗਰ ਲੱਗਦੀ ਆ, ਇੱਕ ਉਹ ਵੀਰ ਹੁਣੀ ਲਾਉਣ ਡੇ ਆ। ਚਲੋ ਵੀ ਚੱਲੀਏ। ਉਹ
ਕੀ ਜੀ ਕੱਢਦੇ, ਉਹ ਕੱਢਦੇ ਹਰਗੁਣ।
ਉੱਥੇ ਲਾ ਲਈਏ ਹੁਣ ਗੱਡੀ।
ਹੂੰ, ਇੱਥੇ ਨੇ ਗੇਟ ਹੀ ਆ ਬਾਊ, ਅੱਗੇ ਕਰ ਲਾ, ਅੱਗੇ ਕਰ ਲਾ, ਗਾਂਹ ਕਰ ਲਾ, ਗਾਂਹ ਕਰ ਲਾ।
ਆ ਆ
ਦੇਖਿਆ ਹਰ ਇੱਕ ਬੰਦੇ ਦਾ ਟਾਈਮ ਆਉਂਦਾ, ਹੁਣ ਇਹਨਾਂ ਦਾ ਟਾਈਮ ਆ ਗਿਆ ਕਿ ਨਹੀਂ? ਫੇਰ ਵੇਲਾ ਡੋਰ ਵਾਲਿਆਂ ਦਾ ਹੈ ਕਿ ਨਹੀਂ?
ਹੋਰ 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 ਕੀ ਮੈਨੂੰ ਕਹਾ ਪਾਈਆ ਪਾਈਆ ਕਰਦਾ ਤੂੰ।
ਚਲ ਵੀਰ ਹੋਣੀ ਲਾਉਣ ਡੇ ਡੋਰ। ਨਹੀਂ ਕਰਦੇ।
ਚਲੋ ਭਾਜੀ, ਇਹ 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 ਇਹ
ਉਹ ਕੋਈ ਸਾਡਾ ਸਾਹਮਣੇ ਕਰ ਇਹ ਲਾ ਕੇ ਸ਼ੀਸ਼ਾ ਲਾਉਣ ਲੱਗਾ ਭਾਈ ਨੇ।
ਹਾਂਜੀ, ਉਹ ਸ਼ੀਸ਼ਾ ਲੱਗਣਾ ਜੀ।
ਅੱਛਾ ਅੱਛਾ, ਵਧੀਆ ਵਧੀਆ ਯਾਰ।
ਇਹਦੇ ਸ਼ੀਸ਼ਾ ਇਦਾਂ ਲੱਗਦਾ
ਆ ਵੀਰ ਕੋਲ ਘਲੀਆ ਕਰਕੇ ਬੈਠੇ ਇੱਧਰ। ਆਹ ਸਿੱਖਣੀ ਹੁਣ ਮੈਂ ਅੱਜ ਲੰਘ ਕੇ ਗਈ ਲੱਗੋਂ ਦੀ। ਹਾਂ
ਤੁਸੀਂ ਇਹ ਕੱਲ ਗੁੰਮ ਜਾਣਾ ਮਾਰ ਦਿਓ ਕਦੇ।
ਨੇ ਤੂੰ
ਹੈ ਨਹੀਂ ਡੋਰ ਕਿਸੇ ਕੰਮ ਦੀ, ਉਹ ਕਿੰਨੇ
ਉਹ ਬੜੀ ਵਧੀਆ, ਬਹੁਤ ਸੋਹਣੀ ਜਾਂਦੀ ਜਾਣਦੇ ਉਹ ਜਿੱਥੇ ਲਾਉਣ ਡੇ ਨਾ ਉੱਥੇ ਨਾਲ ਚ ਕਰਕੇ ਗੱਡੀ ਲਾ ਦੇ ਬਸ।
ਤੁਹਾਨੂੰ ਨਹੀਂ ਵਧੀਆ ਨਹੀਂ ਲੱਗਣੀ ਲੱਗਣੀ ਨਹੀਂ ਵਧੀਆ, ਮੈਂ ਮੈਨੂੰ ਆਪ ਨਹੀਂ ਪਸੰਦ।
ਉਹ ਦੇਖੋ ਧਿਆਨ ਨਾਲ ਓਏ, ਉਹ ਕਿੱਦਾਂ ਵਿਚਾਰਾ ਰਗੜਨ ਡਿਆ ਡੋਰ ਨੂੰ।
ਉਹ ਚੰਪਨ
ਕੰਮ ਕੰਮ ਚੱਲਣ ਡਿਆ ਉਹਨਾਂ ਦਾ ਬਹੁਤ ਸਪੀਡ 'ਚ।
ਹੈਂ,
ਆਹ ਪਿੰਨਾ ਵੇਖਣ ਡੇ ਆਪਾਂ, ਡੋਰ ਲੈਣ ਆਏ ਸੀ। ਆਉਂਦੇ ਪਸੰਦ ਕਿ ਨਹੀਂ ਪਤਾ ਨਹੀਂ।
ਡੋਰ ਘੱਟ ਹੀ ਆ ਤੇ ਤੂੜੀ ਜ਼ਿਆਦਾ।
ਨ- ਕਿੰਨੀ ਕਿੰਨੀ ਆਂਦੀ ਕਿੰਨੀ ਆਂਦੀ ਭਾਜੀ ਇਹ ਚ?
ਇਹ ਭਾਜੀ ਇਹ ਦੋ ਹਜ਼ਾਰ
ਨਹੀਂ, ਬਟਾਲੇ ਤੋਂ ਬਾਹਰ ਜਾਊ ਗੁੱਡੀ ਉਹਦਾ ਇਹਨਾਂ?
ਗੋ ਗੋੜ ਹੁੰਦੀ ਭਾਈ, ਗੋੜ ਜਿਹਾ।
ਭਾਜੀ, ਇੱਕ ਗੁੱਡੀ ਥੋੜਾ ਜਾਣੀ ਤੁਹਾਂ, ਇਹ ਤਾਂ ਤੁਸੀਂ ਵੀਹ ਗੁੱਡੀ ਚੜਾ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ। ਅੱਛਾ ਇੱਥੇ।
ਇਹ ਇੱਥੋਂ ਲੈ ਕੇ ਗੁੱਡੀ ਚੜਾਉਣੀ ਹੈ ਤੇ ਗੁੱਡੀਆਂ ਤੇ ਜਿੱਥੇ ਮਰਜ਼ੀ ਚੜੋ। ਇਹ ਹੁਣ ਕੋਈ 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 ਥੋੜਾ ਜਾਣ ਦੇਣੀ ਤੁਹਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਇਹ ਸਾਰੇ ਪਿੰਨਾਂ ਰੇਟ ਇੱਕ ਹੀ ਆ ਭਾਜੀ, ਵੱਖ ਵੱਖ?
ਕਿੰਨਾ ਦੋ ਸੌ ਵਾਲਾ ਵੀ ਹੈਗਾ ਜੇ, ਚਾਰ ਸੌ ਵਾਲਾ ਵੀ ਹੈਗਾ ਜੀ।
ਤੇ ਇਸ ਤੋਂ ਵੱਡਾ ਪਿੰਨਾ ਹੈਗਾ ਏ?
ਇਹ ਤੋਂ ਵੱਡਾ ਪੰਨਾ ਕਿਹੜਾ ਵਾ?
ਹੈਗਾ
ਵਿਖਾਓ ਭਲਾ।
ਹਾਂ, ਇੱਕ ਰੀਲ ਆ ਵੇਖੋ,
ਡੋਰ ਆਪ ਲਾ ਲਈ ਮੈਂ ਤਾਂ ਕਹਿੰਦਾ।
ਆਹ ਹਜ਼ਾਰ ਮੀਟਰ ਦੀ ਰੀਲ ਹੈ, ਆਹ ਦੋ ਹਜ਼ਾਰ ਮੀਟਰ ਦੀ ਰੀਲ ਹੈ।
ਅੱਛਾ।
ਆਹ ਵੇਖੋ, ਦੋ ਹਜ਼ਾਰ ਮੀਟਰ ਲਿਖਿਆ।
ਹਾਂ ਹਾਂ।
ਆਹ ਵੱਡੀ ਰੀਲ ਹੈ ਡਬਲ ਪੈਂਡੇ ਆ।
ਇਹ 'ਚ ਵੀ ਪੈਕਿੰਗ ਮੇਰੇ ਖਿਆਲ ਬਾਹਰੋਂ ਹੀ ਆਉਂਦੀ ਹੈ ਸ਼ਾਇਦ, ਆਪ ਕਰਦੇ ਹੈਂ। ਤੇ ਕਿੱਥੇ ਪਿੰਨਾ ਵੱਡਾ? ਆਹ ਪਿੰਨਾ ਵੱਡਾ ਕੱਢਿਆ ਭਾ, ਇੱਥੇ ਰੱਖ। ਆਹ ਬਣੀ ਉਹ ਗੱਲ।
ਇਹ ਇਹ ਚ ਕਿੰਨੀ ਡੋਰ ਹੋਏਗੀ? ਸਲਾਬਿਆ ਲੱਗਦਾ।
ਕਿੰਨੀ ਐਚ ਭਾਜੀ, ਕਿੰਨੀ ਹੁੰਦੀ ਐਚ?
ਇਹ ਚ ਭਾਜੀ ਇਹ ਇਹ ਚਾਰ ਰੀਲ ਦਾ ਜੇ, ਆਹ ਤਿੰਨ ਰੀਲ ਦਾ ਜੇ।
ਅੱਛਾ, ਆਹ ਤਿੰਨਾਂ ਰੀਲਾਂ ਦਾ, ਚਾਰਾਂ ਦਾ ਹੈ। ਅੱਛਾ, ਇਹ ਇਹਦਾ ਕੀ ਰੇਟ ਹੈ?
ਇਹ ਹਜ਼ਾਰ ਦਾ ਜੇ, ਅੱਠ ਸੌ ਦਾ ਜੇ।
ਇਹਦਾ ਕੀ ਰੇਟ?
ਇਹਦਾ ਕੀ ਰੇਟ ਹੈ? ਇਹ ਛੇ ਸੌ ਦਾ ਮਿਲੇਗਾ।
ਕਿੰਨੇ ਦੀ ਕਹਿੰਦੇ?
ਛੇ ਸੌ ਰੁਪਏ ਕਹਿਣ ਡੇ।
ਇਹ ਤੇ ਕਿੰਨੀਆਂ?
ਵੇਖ ਲਓ, ਇਹ ਤੇ ਤਿੰਨ ਰੀਲਾਂ ਇਹ ਵੇਖ ਲਓ।
ਤੇ ਉਹ ਜਿਹੜਾ ਵੱਡਾ ਵੇਖਿਆ, ਉਹ ਕਿੰਨੇ ਦੀ?
ਹੈਂ?
ਉਹ ਲਓ, ਕਾਲਾ ਲਓ, ਦੂਜਾ ਆਹ ਦੂਜਾ ਦੇ ਯਾਰ ਇਹਨੂੰ। ਪੈਂਡਾ ਦਾ ਦੇ, ਹਾਂ ਦੇ।
ਆਹ ਬੜਾ
ਆ ਪੈਂਡਾ ਦਾ ਲਓ।
ਭਾਜੀ ਨੌ ਪਈ ਲੋੜ ਹੈ
ਨਾ ਬੜਾ।
ਸਾਡੇ ਕੋਲ, ਇਹ ਨਹੀਂ ਲੈਣੀ ਹੈ। ਆਈ ਅੱਜ ਥੋੜਾ ਕੰਮ ਕੀਤਾ, ਹੁਣ ਚਾਲੀ ਸਾਲ ਹੋ ਗਏ ਨੇ ਤੇ ਲੇਕਿਨ ਅਸੀਂ ਕੰਮ ਛੱਡਿਆ ਨਹੀਂ ਹੈਗਾ।
ਆਹ ਥੋੜੀ ਡੋਰ ਠੀਕ ਨਹੀਂ ਲੱਗਣ ਡਈ।
ਚੱਲ ਕੰਮ ਸਲਾਬੇ ਵੀ ਲੱਗਦਾ।
ਲੋਕੀ ਅੱਗੇ ਹਟੇ
ਸਲਾਬ ਧੁੱਪ ਨਹੀਂ ਲੱਗਣ ਡਈ ਉਹਦੇ ਚੱਕਰ 'ਚ।
ਠੀਕ ਹੈ ਜੀ।
ਲੈ ਲਈਏ ਕੰਮ, ਕੀ ਕਰਨਾ, ਗੁੱਡੀ ਡਾਉਣੀ ਘੜੀ ਪਰ ਡਾ do ਕੇ ਤੇ ਬਸ ਉਤਰ ਜਾਣਾ ਹੈ।
ਬਹੁਤ ਕੰਮ ਖਰਾਬ ਹੈ ਉਹਦਾ।
ਹੂੰ।
ਇਹੋ ਲੈ ਲਓ ਫਿਰ, ਇਹਨੂੰ ਕਿਹਾ ਇੱਕ ਦੇ ਦੇ ਫਿਰ
ਹੋਰ ਭਾਜੀ, ਠੀਕ ਠਾਕ ਜੀ?
ਬੜਾ ਕੋਈ
ਮੈਂ ਭਾਜੀ ਪੈਸੇ ਦੀ ਬੜਾ ਨਸ਼ਾ ਪਿਆ ਕਿਉਂ
ਕਿ ਦੋ ਲੈ ਜਾਈਏ?
ਇੱਕ ਦੋ ਵਾਲਾ ਲੈ ਲਓ, ਇੱਕ ਤਿੰਨ ਵਾਲਾ ਹੈਗਾ, ਬਸ ਠੀਕ ਹੈ।
ਕਿਹੜਾ ਲੈਣਾ ਜੀ?
ਉਹ ਮਾਮਾ ਵੇਖ ਤੇ ਲੈਂਦੇ ਭੈਣ।
ਇੱਕ ਚਰਖੜੀ ਲੈ ਲਈਏ।
ਕੋਈ ਨਾ ਹੋਣਾ
ਇੱਕ ਚੜਖੜੀ ਲੈ ਲੈਂਦੇ ਹਨਾ।
ਨਹੀਂ, ਏਦਾਂ ਪਤਾ ਲੱਗਦਾ ਭਲਾ।
ਆਹੋ,
ਪਤਾ ਜਾਣ ਦਾ
ਇੱਕ ਚਰਖੜੀ ਲੈ ਲੈਂਦੇ ਹਾਂ।
ਹੋਰ ਚੜਖੜੀ ਹਾਂ ਲੈ ਜਿਹੜੀ ਵੇਖਣ ਦੇ ਆ।
ਹਾਂ,
ਆਹੋ, ਆਹ ਦੇ ਦੇ ਇਹਨੂੰ ਕਿਹਾ।
ਉਹ ਇਹਦੇ ਨਾਲ ਭਾਜੀ ਇੱਥੋਂ ਡੋਰ ਘੱਟ ਹੁੰਦੀ ਹੈ, ਘੱਟ ਹੁੰਦੀ ਆ।
ਅੱਛਾ,
ਲਓ, ਇਹਨਾਂ ਦੇ ਲੱਗੇ ਲਗਾਈ ਡੋਰ।
ਆਹ ਤੇ ਘੱਟ ਹੁੰਦੀ ਡੋਰ ਭਾ ਹੈ, ਬਾਰਾਂ ਵਜੇ ਘੱਟ ਹੁੰਦੀ ਆ।
ਇਹ ਫਾਇਦਾ ਹੀ ਨਹੀਂ ਕੋਈ, ਇਹਦਾ ਸ਼ੋਅ ਪੀਸ ਰੱਖਿਆ।
ਪਿੰਨੀ ਸਾਡੇ ਤੋਂ ਪੂਰੀ ਆ ਬੜੀ ਆ।
ਫਿਰ ਹੁਣ ਇੱਕ ਨਿੱਕਾ ਲੈ ਲਈਏ ਫਿਰ।
ਲੈ ਪਾ ਰੌਣਕ ਲੱਗੀ ਫੇਰ ਤੇਰੇ ਪਾ ਹੈ।
ਇੱਕ ਨਿੱਕਾ ਤਿੰਨਾਂ ਵਾਲਾ, ਦੋਵਾਂ ਵਾਲਾ ਲੈ ਲਓ ਇੱਕ।
ਇੱਕ ਨਿੱਕਾ ਦੇ ਦੋ ਪਿੰਨਾ ਫਿਰ।
ਕਾਗਜ਼ ਦੇਖਦਾ ਪਿਆ ਜੀ।
ਹਲੋ, ਕਾਗਜ਼ ਤੇ ਲੱਭਣਾ ਵਾ, ਉਹ ਇੰਨਾ ਕੁ ਥੋੜਾ
ਉਹ ਲਾਲ ਜਿਹਾ ਚੁੱਕੀ
ਲਾਲ ਜਿਹਾ
ਇਹ ਭਾਜੀ ਗੱਟੂ ਵਰਗੇ
ਫਿਰਦੇ
ਵਿੱਚ ਹੀ ਸੁੱਟਿਆ ਉਹਨੇ।
ਤੁਹਾਨੂੰ ਲੱਗਣ ਦਾ ਹੁਣ।
ਆ ਇੱਕ ਦਾ ਜੀ। ਹੁਣ ਇੰਨਾ ਕੁ ਕਾਗਜ਼ ਬਣਾ ਲਈਏ ਤੇ
ਆ, ਦੇ ਦਿਓ। ਇੱਕ ਪਿੰਨਾ ਹੋਰ ਵਿੱਚੋਂ ਕੱਢੋ ਇਹ ਇਹਦੇ ਨਾਲ ਦਾ ਹੀ।
ਕਿਹੜਾ ਲੈਣਾ ਜੀ?
ਪੰਜਾਹ ਦਸ ਪਾ
ਇਹ ਹਜ਼ਾਰ
ਨਹੀਂ ਨਹੀਂ,
ਇਹ ਤੇ ਕਿੰਨੀਆਂ?
ਆ ਚਾਰ ਸੌ ਦਾ ਜੀ।
ਯਾਰ ਰੁਕ ਜਾ ਇੱਕ ਮਿੰਟ।
ਤਾਣੇ ਨਹੀਂ ਹੁੰਦੇ, ਦੋ ਰੀਲਾਂ ਹੁੰਦੀਆਂ, ਦੋ ਹਜ਼ਾਰ ਮੀਟਰ।
ਹਾਂ ਠੀਕ ਹੈ।
ਆ ਤੇ ਆਹ ਡੋਰ ਇੱਕ ਹੀ ਆ।
ਹਾਂ, ਇੱਕੋ ਜੀ।
ਆ ਇੱਕੋ ਚੀਜ਼ ਹੀ ਹੈ।
ਤੇ ਆਹ ਕਿੰਨੇ ਦਾ ਵਾ?
ਇਹ ਅੱਠ ਸੌ ਦਾ ਵਾ, ਉਹ ਛੇ ਸੌ ਦਾ।
ਤੇ ਆ
ਹਾਂ ਛੇ ਸੌ ਦਾ। ਹਾਂ ਅੱਠ ਸੌ ਦਾ ਹੁਣੇ ਛੇ ਸੌ ਕਿਹਾ ਸੀ ਇਹਦਾ ਮੈਨੂੰ। ਇਹਦਾ ਵੀ ਛੇ ਸੌ ਕਿਹਾ ਤੁਸੀਂ। ਯਾਰ ਆਹ ਤੇ ਸੇਮ ਹੀ ਆ, ਛੇ ਸੌ ਹੀ ਹੈ ਇਹਦਾ ਵੀ।
ਇਹਦਾ ਵੀ ਲਾ ਲਓ ਸੇਮ ਤੇ ਵਾ, ਠੀਕ ਵਾ।
ਹੁਣੇ ਤਾਂ ਮੈਨੂੰ ਛੇ ਸੌ ਕਿਹਾ ਸੀ ਇਹਦਾ। ਚੱਲ ਇਹਦਾ ਦੋਵੇਂ ਪਾਉਣੇ ਆ।
ਆ ਆ ਪਾਉਣਾ ਆ ਪਾਉਣਾ ਜੀ।
ਕੀ ਰੇਟ ਕਹਿੰਦੇ?
ਛੇ ਸੌ।
ਅੱਠ ਸੌ ਅੱਠ ਸੌ ਆ ਜੀ।
ਕਿੰਨੀਆਂ ਰੀਲਾਂ ਚ?
ਇਹ ਤਿੰਨ ਤਿੰਨ ਤਿੰਨ।
ਤਿੰਨ ਰੀਲਾਂ ਭਾਜੀ, ਤਿੰਨ ਹਜ਼ਾਰ ਮੀਟਰ, ਤਿੰਨ ਹਜ਼ਾਰ ਮੀਟਰ।
ਹਾਂ।
ਆਹ ਦੋ ਹਜ਼ਾਰ ਮੀਟਰ ਦੇ।
ਆ ਦੋ ਆਪਾਂ ਲੈ ਲਏ, ਇੱਕ ਆਹ ਤੇ ਇੱਕ ਆਹ ਬਲੈਕ।
ਤੰਦਾਂ ਹੋਰ ਵੇ ਲਾ ਵੇ।
ਚਲੋ ਵੀ ਕਰ ਦੋ ਪੈਕ।
ਧੀਆਂ ਦੇ
ਆਜੋ।
ਨਿੱਕੇ ਨਿੱਕੇ
ਵਰਾਇਟੀ ਵੀਰ ਕਹਿੰਦਾ ਥੋੜੀ ਰਹਿ ਗਈ, ਬਾਕੀ ਵੇਖੀ ਆ।
ਹੈ ਪੈਰ ਹੀ ਕਿੱਦਾਂ ਹੈ? ਕਿੰਨੇ ਕਿੰਨੇ ਵਾਲੇ ਨੇ ਹੈ ਭਾਜੀ?
ਉਹ ਛੋਟੀ ਸੱਠ ਰੁਪਏ ਦਰਜਨ ਜੀ।
ਅੱਛਾ।
ਅੱਛਾ,
ਇਹ ਸੌ ਜੀ, ਇਹ ਇੱਕ ਸੌ ਵੀਹ, ਇਹ ਡੇਢ ਸੌ ਰੁਪਏ ਜੀ। ਇਹ ਮਿਲਦੀ ਜੀ ਦੋ ਸੌ ਵੀਹ ਰੁਪਏ। ਉਸ ਤੋਂ ਤਾਂ ਤਿੰਨ ਸੌ ਰੁਪਏ।
ਉਸ ਤੋਂ ਥੱਲੇ ਨਹੀਂ ਹੈਗਾ? ਇਹੋ ਹੀ ਆ, ਇਹੋ ਹੀ ਆ।
ਸਭ ਤੋਂ ਤਾਂ ਲੈ ਜਾਂ ਲਿਖਣੀ ਮਿਲੇਗੀ ਚਾਲੀ ਰੁਪਏ ਦਰਜਨ।
ਉਹ ਕੀ ਹੁੰਦੀ?
ਕਿਹੜੀ ਭਲਾ?
ਬਹੁਤ ਲਿਖਣੀ ਲਿਖਣੀ ਉਹ ਬਾਹਰ ਪਈ
ਨਹੀਂ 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 ਉਹ ਨਹੀਂ, ਉਹ ਨਹੀਂ ਯਾਰ, ਉਹ ਬਹੁਤ ਨਿੱਕੀ ਹੋਈ ਨਹੀਂ। ਉਹ ਇਹਦਾ ਕੀ ਰੇਟ ਆ ਭਾਈ? ਆਹ ਵੀ ਜਿਹੜੀ ਹੈ ਮੋਮੀ।
ਹੈ ਵਾਲੀ ਇਹ ਇੱਕ ਸੌ ਚਾਲੀ ਰੁਪਏ ਦੀ।
ਹਾਂ ਹਾਂ। ਅੱਛਾ, ਇੱਕ ਸੌ ਚਾਲੀ ਰੁਪਏ ਦਰਜਨ।
ਸਾਈਜ਼ ਤੇ ਸੇਮ ਆ ਬਾਜੇ ਦਾ ਤੇ ਇਹਦਾ ਸਾਈਜ਼ ਤੋਂ ਤਾਂ ਸੇਮ।
ਕਿਹਦਾ? ਇਹ ਕਾਗਜ਼ ਦਾ ਫਰਕ ਹੈ ਨਾ, ਕਾਗਜ਼ ਦਾ ਫਰਕ ਹੋ ਗਿਆ।
ਕਾਗਜ਼ ਦਾ ਫਰਕ ਹੈ ਨਾ।
ਚਲੋ ਦੇਖ ਲਓ,
ਚਲੋ ਕੋਈ ਨਹੀਂ।
ਕਰਦੇ ਥੋੜੇ ਥੋੜੇ ਯਾਰ।
ਕਿੰਨੇ ਕਿੰਨੇ ਭਾਜੀ?
ਆਹ ਕਿੱਦਾਂ ਵਾਲੀਆਂ ਲੱਗੀਆਂ ਮਗਰ?
ਕਿਹੜੀਆਂ?
ਆਹ
ਆਹ ਸੱਠ ਰੁਪਏ ਦਰਜਨ।
ਇਹ ਵੀ ਸੱਠ ਤੇ ਵੀ ਸੱਠ, ਫਿਰ ਆਹ ਨਹੀਂ ਲੈਣੀਆਂ ਚੰਗੀਆਂ।
ਨਹੀਂ, ਉਹ ਮੋਮੀਆਂ ਵਿੱਚ ਆ ਜਾਂਦੀ ਹੈ, ਲਿਖਣੀ ਹੈ ਨਾਲ ਕਲਰ ਵੇਖੋ ਉਹਦਾ ਹੀ ਤੇ ਮੁੱਲ ਇਹਦਾ।
ਨਹੀਂ ਉਹ ਠੀਕ ਹੈ ਯਾਰ।
ਚਲੋ ਠੀਕ ਹੈ।
ਭਾਜੀ ਹਾਂ ਕਰ ਦੋ ਗੁੱਡੀਆਂ, ਆਹ ਕਰੋ ਛੇ ਜਿਹੜੀਆਂ ਫੜੀਆਂ ਨੇ।
ਇਹ ਵਾਲੀ।
ਛੇ ਕਰ ਦੋ। ਸ਼ੁਰੂ ਕਰ।
ਆ ਲੈ ਜੀ ਝਾਂਜਰਾਂ ਜਿਹੀਆਂ ਵਾਲੀਆਂ। ਨਹੀਂ ਸਹੀ,
ਇੱਕ ਅੱਧੀ ਲੈ ਉਹ ਲੈ ਲਓ।
ਚੱਲ ਦੇਖ ਲੈਂਦੇ। ਆਹ ਕਿੱਦਾਂ ਜੇ? ਇਹ ਕਿੱਦਾਂ ਜੇ?
ਦਸ ਰੁਪਏ ਦੀ।
ਦਸ ਰੁਪਏ ਦੀ ਇੱਕ
ਉਹ ਜਿਹੜੀਆਂ ਪੱਲੀ
ਉਹ ਪੰਦਰਾਂ ਰੁਪਏ ਦੀ ਵੱਡੀ।
ਦਰਜਨ ਕਿੱਦਾਂ ਪਊਗੀ?
ਉਹ ਲੈਣੀ ਹੈ ਡੇਢ ਸੌ ਰੁਪਏ ਦੀ।
ਉਹ ਡੇਢ ਸੌ ਰੁਪਏ ਦਰਜਨ ਪੈਣੀ ਉਹ। ਤੇ ਆਹ ਜਿਹੜਾ ਸਾਹਮਣੇ ਲੱਗਾ
ਜਿਹੜਾ ਕਟਾਰੂ ਕਟਾਰੂ ਇਹ ਕਿੰਨਾ?
ਆਹ ਜਿਹੜਾ, ਹਾਂਜੀ, ਇਹਨੂੰ ਕੀ ਕਹਿੰਦੇ?
ਕਟਾਰੂ ਕਟਾਰੂ ਅੱਸੀ ਰੁਪਏ ਦਰਜਨ,
ਕਟਾਰੂ। ਤੇ ਅੱਸੀ ਰੁਪਏ ਦਰਜਨ।
ਦਸ ਰੁਪਏ ਦਾ ਪੀਸ ਹੈ।
ਚਲੋ ਉਹ ਉਹ ਕਟਾਰੂ ਆ, ਉਹ ਜਿਹੜਾ ਲੱਗਾ ਕਟਾਰੂ।
ਉਹ ਉਹ ਲੈ ਲਓ ਨਹੀਂ।
ਕਟਾਰੂ ਉਹ ਵੀ ਲੈ ਲੈਣਾ।
ਪਤੰਗਾਂ ਨਹੀਂ ਮਿਲੀਆਂ, ਪਤੰਗਾਂ ਪਤੰਗਾਂ ਦੋ ਤਿੰਨ ਹੀ ਲਿਆ ਦੋ ਭਾਵੇਂ ਹੈਗੀਆਂ ਤੇ।
ਰੰਗ ਮੈਂ ਭਾਜੀ ਫੋਨ ਕਰ ਦਿੱਤਾ ਉਹਨੂੰ, ਹੁਣੇ ਲਿਆ ਕੇ ਆਇਆ, ਭਾਵੇਂ ਤੁਹਾਡੇ ਕੋਲ ਇੱਥੇ ਬਿਠੇ ਆ ਜੇ।
ਹੁਣ ਪਾਪਾ ਬਜ਼ੁਰਗ ਹੋ ਗਏ, ਨਹੀਂ ਬਾਨੀ ਉਹਨਾਂ।
ਨਹੀਂ ਬਣਾਉਣ ਨੂੰ ਤੇ ਭਲਾ ਕੋਈ ਗੱਲ ਨਹੀਂ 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 ਪਤੰਗ
ਨਹੀਂ, ਆਪ ਬਣਾਉਂਦੇ ਤੁਸੀਂ?
ਉਹ ਹੈਪੀ ਨਿਊ ਇਅਰ ਰਹਿਣ ਦੇ ਹੁਣ।
ਕਾਰੀਗਰ ਲੱਗੇ ਨੇ ਨਾ।
ਅੱਛਾ, ਕਾਰੀਗਰ, ਠੀਕ ਠੀਕ। ਆਪਣੇ ਬਣਾਏ ਤੇ ਕਾਰੀਗਰੀ ਤੁਸੀਂ ਕਿ ਮਤਲਬ ਬਣੀਆਂ ਬੱਤਰੀਆਂ?
ਆਪਣੇ ਨਾ ਨਾ ਗੁੱਡੀ ਸਾਰੀ ਆਪਣੀ ਬਣਾਈ ਦੀ।
ਅੱਛਾ ਅੱਛਾ ਅੱਛਾ
ਸਿਰਫ ਬੱਬਲੂ ਦੀ ਗੁੱਡੀ ਜਿਹੜੀ ਹੈ, ਇਹ ਅੰਮ੍ਰਿਤਸਰੀ ਹੁੰਦੀ ਹੈ, ਇਹ ਬੱਬਲੂ ਬਣਾਉਂਦਾ, ਇਹਦੇ ਵਰਗੀ ਕੋਈ ਨਹੀਂ ਬਣਾਉਂਦਾ ਹੋਰ।
ਅੱਛਾ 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 ਅੱਛਾ।
ਇਹ ਸਾਰੇ ਪੰਜਾਬ ਨੂੰ ਸਪਲਾਈ ਇਹਦੀ ਹੈ।
ਇੱਕ ਆਹ ਉਧਰ ਪ੍ਰੇਮ ਪ੍ਰੇਮ ਨਗਰ ਬੁੜਾ ਮਾਲ ਤੋਂ ਲਿਆਉਂਦੇ ਹੁੰਦੇ ਕਿ?
ਉਹ ਮੁੰਡਾ ਜਿਹੜਾ ਪ੍ਰੇਮ ਨਗਰ ਵਾਲਾ ਨਾ, ਉਹ ਤੇ ਜਦੋਂ ਤਿੰਨ ਵਾਰੀ ਹੋ ਵੀ ਗਿਆ,
ਹਾਂ।
ਹੂੰ ਹੂੰ
ਉਹ ਵੀ ਗੁੱਡੀ ਮੇਰੀ ਬਣਾਉਂਦਾ।
ਅੱਛਾ ਅੱਛਾ ਅੱਛਾ।
ਉਹ ਬਲੈਕ ਲੈਣੀ ਆ।
ਲੱਕੀ ਮੁੰਡੇ ਦਾ।
ਉਹ ਮਹੱਲੇ 'ਚ ਵੀ ਨਾ ਅਸੀਂ
ਵੇਖ ਲੈ ਮਾਣ ਕਰਕੇ ਇੰਨੀਆਂ ਆਹ ਗੁੱਡੀਆਂ ਲੈ ਲਈਆਂ।
ਪੰਜ ਕਰਾਈਆਂ ਸਾਨੂੰ ਵੇਖ ਲੈ।
ਚਲੋ ਹਾਂਜੀ,
ਆ ਨਹੀਂ ਜੇ ਭਾਈ ਵੱਡੀ ਕਹਿੰਦੇ ਆ ਨਹੀਂ ਜੇ ਭਾਈ।
ਨਾ ਨਾ, ਵੱਡੀ।
ਇਹ ਚਲੋ ਫੜੋ ਇਹਨੂੰ, ਰੱਖੋ ਗੱਡੀ 'ਚ ਹੁਣ। ਚੱਲ ਪਏ ਆਪਾਂ, ਸ਼ਾਪਿੰਗ ਕਰ ਲਈ ਥੋੜੀ ਜਿਹੀ ਗੁੱਡੀਆਂ ਦੀ, ਪਤੰਗਾਂ ਦੀ। ਗੱਡੀ ਆਪਣੀ ਲੱਗੀ ਆ ਉਹ ਉਧਰ। ਚਲੋ ਵੀ, ਚਲੋ ਵੀ, ਥੋੜੀ ਡੋਰ ਲੈ ਲਈ ਆਪਾਂ ਤੇ ਦੋ ਚਾਰ ਗੁੱਡੇ ਲੈ ਲਏ ਨੇ।
ਮੋਰ ਵਾਲੇ।
ਚਲੋ ਵੀ ਬੈਠੋ, ਮਗਰ ਗੁੱਡੇ ਰੱਖਤੇ। ਗਰਮੈਸ਼ ਹੀ ਬੜੀ ਗੱਡੀ ਜੀ ਦੇ ਵਿੱਚ ਤੇ।
ਉੱਚੀ
ਵੈਰੀ ਗੁੱਡ ਹੈ।
ਵੇਖ।
ਦੋ ਮਗਰ ਦੋ ਅੱਗੇ। ਕਿੰਨੇ ਪਏ ਭਾਜੀ? ਦੀਵਾਰਾਂ ਹੋ ਗਈਆਂ, ਆ ਵੀ ਕਰਤੀ ਆ ਦੀਵਾਰ ਇੱਧਰ। ਆ ਵਿਚਲੀਆਂ ਰਹਿ ਗਈਆਂ ਕਰਨ ਵਾਲੀਆਂ ਅਜੇ ਫਿਲਹਾਲ, ਇਹ ਕਰ ਦੇਣਗੇ ਕੱਲ੍ਹ ਪਰਸੋਂ ਤੱਕ। ਤੇ ਅੱਜ ਚੁਗਾਠਾਂ ਦੋ ਤਿਆਰ ਕਰਤੀਆਂ, ਇਹਨੂੰ ਰੇਗਬਾਨ ਵੀ ਇਹ ਮਤਲਬ ਪ੍ਰਾਈਮਰ ਵੀ ਮਾਰਤਾ।
ਕਹਿੰਦੇ ਆ ਵੀ ਕੰਧ ਉੱਚੀ ਕਰਨੀ ਹੋਣੀ ਆ ਜਿਹੜੀ ਆ ਉਰਲੀ।
ਕਿਹੜੀ ਆ ਵੀ ਦੀਵਾਰ ਉੱਚੀ ਹੋਣੀ ਅਜੇ, ਹੋਣੀ ਉੱਚੀ। ਚੱਲੀਏ ਫਿਰ, ਕੰਮ ਪਿਆ ਵਾ ਅਜੇ ਕਾਫੀ ਕੁ।
ਅਜੇ ਤੇ ਕ- ਕਾਫੀ ਕੰਮ ਪਿਆ ਵੀ।
ਠੰਡ ਬੜੀ ਹੋ ਗਈ ਆ, ਅੱਗ ਅੱਗ ਆਪਾਂ ਬਾਲ ਕੇ ਸੇਕਦੇ ਰਹਿੰਦੇ ਇੱਥੇ। ਸੀਤ ਪੈਣ ਹੀ ਬਹੁਤ ਡਈ ਆ ਤੇ ਥੋੜ੍ਹੇ ਦਿਨਾਂ 'ਚ। ਆ ਚਾਹ ਵਾਲੀ ਕੇਤਲੀ ਲੈ ਆਈਏ। ਚਲ
ਚਲੋ ਪ੍ਰਮਾਤਮਾ ਆਪੇ ਸਹੀ ਕਰੂ ਸਾਰੇ।
ਬਿਲਕੁਲ ਬਿਲਕੁਲ ਜੀ,
ਜੇ ਉਹਨੇ ਦੇਣਾ ਤੇ ਫਿਰ ਆਂਦੇ ਹੁੰਦੇ ਫਿਰ ਛੋਟੇ ਤੋਂ ਹੀ, ਥੋੜੇ ਜਿਹੇ ਕੰਮ ਤੋਂ ਹੀ ਕੰਮ ਚੜ ਜਾਂਦੇ।
ਹਾਂਜੀ ਹਾਂਜੀ, ਦੇ ਦੇਣਾ ਦੇ ਦੇਣਾ ਬਸ, ਉਹਦੇ ਰੰਗ ਹੈ ਪਰਮਾਤਮਾ ਦੇ ਸਾਰੇ ਭਾਜੀ।
ਉਹਦੇ ਉਹਦੇ ਸਾਰੇ।
ਬਿਲਕੁਲ ਇੱਧਰ
ਜੇ ਉਹਨੇ ਕਰਨਾ ਤੇ ਕੱਖੋਂ ਲੱਖ, ਤੇ ਫਿਰ ਕਰਦਾ ਤੇ ਲੱਖੋਂ ਕੱਖ ਵੀ ਕਰ ਦਿੰਦਾ ਫਿਰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਉਹਦੀ ਰਜ਼ਾ ਸਾਰੀ।
ਹਾਂਜੀ।
ਅੱਗ ਸੇਕਣ ਦੇ ਇੱਧਰ ਆਪਾਂ। ਓਹੋ। ਬਸ ਚੱਲੇ ਹਾਂ ਆਪਾਂ, ਡੈਡੀ ਨੂੰ ਉਡੀਕਣ ਡਏ ਆ।
ਹਮ।
ਉਹਨਾਂ ਕੋਲ ਚਾਬੀ ਆ ਮੇਨ ਗੇਟ ਦੀ, ਫਿਰ ਚੱਲੀਏ ਘਰ। ਮਿਸਤਰੀ ਵੀ ਚੱਲ ਗਏ ਨੇ। ਲੈ ਜੀ ਅਸੀਂ ਆ ਗਏ ਗਰੋਸਰੀ ਸਟੋਰ 'ਚ। ਕੀ ਲੈਣਾ, ਜੋ ਸਮਾਨ ਲੈਣਾ ਫਿਰ ਲਓ ਤੇ ਚੱਲੀਏ, ਟਾਈਮ ਬੜਾ ਹੋ ਗਿਆ।
ਕਿ ਦਾਲ ਕਿਹੜੀ?
ਉਹਨੂੰ ਪੁੱਛ ਲਾ ਬਾਪੂ ਨੂੰ।
ਬਾਹਰ ਮੂਸੇ ਬਾਈ ਦੇ ਗਾਣੇ ਚੱਲਣ ਡਏ। ਦੋ ਹੀ ਤਾਂ ਆਹੋ ਸੈੱਟ ਦਾ ਫਾਇਦਾ। ਚਲੋ ਫਿਰ।
ਕੋਈ ਚੀਜ਼ ਲੈ ਲਓ ਖਾਣ ਨੂੰ ਆਪਣੇ ਵਾਸਤੇ, ਆਪਣੇ ਵਾਸਤੇ ਖਾਣ ਵਾਸਤੇ ਕੋਈ ਚੀਜ਼।
ਹਾਂਜੀ, ਖਾਣ ਨੂੰ ਆ ਕੇ ਭੁਜੀਆ ਨਮਕੀਨ ਤੇ ਪਿਆ ਹੀ ਆ ਘਰੇ, ਮੂੰਗਫਲੀ ਆ, ਉਹ ਵੀ ਮੂੰਗਫਲੀ ਵੀ ਘਰੇ ਪਈ ਹੈ। ਕੀ ਹੈਂ,
ਇਹ ਸਵਾਦ
ਕਰੀਮਾਂ ਕਰੂਮਾਂ ਵੱਲ ਧਿਆਨ ਰਹਿੰਦਾ। ਇਹ ਕਿਹੜੀ ਦਾਲ? ਉੜਦ ਕੀ?
ਉੜਦ ਕੀ।
ਪੰਜਾਬੀ ਚ ਕੀ ਕਹਿੰਦੇ ਬਾਬਾ ਜੀ ਇਹਨੂੰ?
ਮਾਵਾਂ ਦੀ ਦਾਲ।
ਮਾਵਾਂ ਦਾਲ ਤਿਆਰ ਹੋ ਗਈ ਨਾ।
ਇਹ ਉੜਦ ਦੀ ਦਾਲ ਹੀ ਉੜਦ ਕੇ ਇਹਦੇ ਉਹ ਬਣਦੇ ਆ ਦਹੀਂ ਚ, ਜਿਹੜੇ ਦਹੀਂ ਭੱਲੇ ਨੀ ਭੱਲਿਆਂ ਪਾਈ ਦੇ ਬਣਦੇ ਭੱਲੇ।
ਹੂੰ ਜਿੱਥੇ ਮਰਜ਼ੀ ਚੱਲ ਜਾਓ, ਬਸ ਇਹਨਾਂ ਦਾ ਮੇਕਅਪ ਦਾ ਸਮਾਨ ਸ਼ੁਰੂ ਹੋ ਜਾਂਦਾ। ਹੈਂ, ਜਦ ਆਪਾਂ ਲੈ ਲਿਆ ਸਾਰਾ ਸਮਾਨ ਕਿਚਨ ਦਾ, ਥੋੜ੍ਹਾ ਬਹੁਤ ਸਮਾਨ ਮੁੱਕਾ ਹੈ। ਜਿੱਥੇ ਮਨੇਰੀਆ ਸਮਾਨ ਵੇਖਣਾ ਉੱਥੇ ਬਸ ਢੇਰੀ ਹੋ ਜਾਣਾ।
ਆ ਇਹਦੀ ਤੇ ਲੋੜ।
ਹਾਂ, ਪਾਪਾ ਜੀ ਕਹਿੰਦੇ ਇਹਦੀ ਲੋੜ ਆ।
ਦਿਨ ਦੇ ਟਾਈਮ ਉਹ ਤੁਹਾਡੇ ਪਿੰਡ
ਹਾਂਜੀ
ਅੱਜ ਜਿੱਦਣ ਦਾ ਹਸਪਤਾਲ ਲਾ ਕੇ ਖੁੱਲ ਗਿਆ,
ਹਾਂਜੀ ਹਾਂਜੀ,
ਰਾਤ ਆਉਂਦੇ ਆ ਕੁੜੀਆਂ ਕੁੜੀਆਂ ਆਉਂਦੀਆਂ, ਜਿਹੜੀ ਅੰਦਰ ਆ ਜਾਂਦੀ ਆ।
ਪਾਓ ਸਮਾਨ, ਪਾਓ ਸਮਾਨ ਤੇ ਚੱਲੀਏ ਫਿਰ। ਵੀਡੀਓ ਵਧੀਆ ਲੱਗੀ ਤੇ ਕਮੈਂਟ 'ਚ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ 'ਚ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ। ਸਾਢੇ ਨੌ ਦਾ ਟਾਈਮ ਹੋ ਗਿਆ, ਮਿਲਦੇ ਹਾਂ ਫਿਰ ਮਾਰਨਿੰਗ ਟਾਈਮ। ਓਕੇ। ਆਹ ਆਪਾਂ ਲੈਂਦੀ ਡੋਰ, ਅੱਜ ਗਏ ਸੀ ਸ਼ਾਮੀ ਮੈਂ ਤੇ ਦੀਪ, ਉਹਨੇ ਵੀ ਇੱਕ ਪਿੰਨਾ ਲਿਆ ਕਲਰ ਦਾ ਤੇ ਮੈਂ ਲੈ ਲਿਆ ਇੱਕ। ਇਹਦੇ ਵਿੱਚ ਦੱਸੀ ਉਹਨਾਂ ਨੇ, ਮਤਲਬ ਉਹਨਾਂ ਦੀ ਕੋਈ ਹੁੰਦੀ ਆ, ਮਤਲਬ ਕਿੱਦਾਂ ਗੋਟ ਕਰਕੇ ਦੱਸੀ ਉਹ ਕਿੰਨੀ ਗੋਟ ਦੱਸੀ ਹੈ। ਬਾਕੀ ਵਧੀਆ ਡੋਰ ਹੈ। ਬਾਕੀ ਚਲੋ ਇਹੋ ਹੀ ਲਓ ਅਤੇ ਉਹ ਸਾਰੇ ਜਣੇ ਇਹੋ ਚੜਾਓ, ਕਿਉਂਕਿ ਉਹ ਦੂਜੀ ਵਗੈਰਾ ਜਿਹੜੀ ਡੋਰ ਉਹਦਾ ਨੁਕਸਾਨ ਵਾ, ਉਹਦਾ ਫਾਇਦਾ ਕੋਈ ਨਹੀਂ ਜੀ, ਕਿਉਂਕਿ ਬੰਦਾ ਜਿਵੇਂ ਕਿ ਆਪਣੀ ਸੇਫਟੀ ਵੀ ਆ ਅਤੇ ਚੰਗਾ ਅਤੇ ਉਹਦਾ ਨੁਕਸਾਨ ਵੀ ਕਰਦੀ ਆ ਡੋਰ ਨਾਲੇ, ਹੈ ਨਾ। ਇਹ ਡੋਰ ਸਾਰੇ ਖਰੀਦੋ ਅਤੇ ਉਹੀ ਵਰਤੋ। ਜਿੱਥੇ ਆਪਾਂ ਲੈਣ ਗਏ ਵੈਸੇ ਕਾਫੀ ਉੱਥੇ ਭੀੜ ਬੜੀ ਲੱਗੀ ਸੀ, ਕਿਉਂਕਿ ਹੁਣ ਇਹਨਾਂ ਵਿਚਾਰਿਆਂ ਦਾ ਵੀਰਾਂ ਦਾ ਉਹਨਾਂ ਦਾ ਵੀ ਹੁਣ ਕੰਮ ਚੱਲਣ ਡਿਆ ਪਿਆ। ਚਲੋ ਚੰਗਾ ਵਾ, ਕਿਉਂਕਿ ਹਰ ਕਿਸੇ ਦਾ ਟਾਈਮ ਆਉਂਦਾ, ਹਰ ਕਿਸੇ ਦਾ ਦਿਨ ਆਉਂਦਾ। ਉਹ ਨਾਲੇ ਉਹ ਦੂਜੇ ਗੱਟੂ ਜਿਹੇ ਉਹ ਬੇਕਾਰ ਚੀਜ਼ਾਂ ਵਾ, ਉਹਨੂੰ ਨਾ ਵਰਤੋ। ਚਲੋ ਫਿਰ ਵੇਖਾਂਗੇ ਪਿੱਛੇ ਪਿੱਛੇ ਲਾ ਕੇ ਕਿਵੇਂ ਦੀ ਡੋਰ।